ਪਾਤਸ਼ਾਹੀ ਦਸਵੀਂ ਚੌਪਈ ਬਹਰ ਅਸੁਰ ਕਾ ਕਾਟ ਸਮਾਥਾ ਸ੍ਰੀ ਅਸ ਕੀਤ ਜਗ ਕੇ ਨਾਥਾ ਦੁਤੀਆ ਵਾਨ ਸੁਦੋ ਅਰ ਕਰ ਕਾਟ ਦਿਉ ਅਸ ਤੁਝ ਨਰ ਨਾ ਹਰ ਪਉ ਨਰਾਸ਼ਸਕਾ ਕਾਟਾ ਸੀਸਾ ਸ੍ਰੀ ਅਸਕੇਤ ਜਗਤ ਕੇ ਈਸਾ ਪਹ ਪਨ ਬ੍ਰਸ਼ਟ ਗਗਨ ਤੇ ਭਈ ਸਭ ਹਨਿਆਨ ਵਧਾਈ ਦਈ ਧੰਨ ਧੰਨ ਲੋਗਨ ਕੇ ਰਾਜਾ ਦੁਸ਼ਟੰ ਦਾਹ ਗਰੀਬ ਨਿਵਾਜਾ ਅਖਲ ਭਵਨ ਕੀ ਸਿਰਜਣ ਹਾਰੀ ਦਾਸ ਜਾਨ ਮੋਹੀ ਲਿਹੁ ਉਬਾਰੀ ਕਬਿਓ ਬਾਚ ਬੇਨਤੀ ਚਾਪਈ ਹਮਰੀ ਕਰੋ ਹਾਥ ਦੈ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਉ ਚਰਨਨ ਮੰਨ ਰਹੇ ਹਮਾਰਾ ਆਪਣਾ ਜਾਨ ਕਰੂ ਪ੍ਰਤਪਾਰਾ ਹਮਰੇ ਦੋਸ਼ ਸਭੇ ਤੁਮਕਾ ਵਹਉ ਆਪ ਹਾਥ ਦੈ ਮੋਹੀ ਵਿਚਾਵੋ ਸੁਖੀ ਵਸੈ ਮੂਰੂ ਪਰਵਾਰਾ ਸੇਵਕ ਸਿੱਖੋ ਸਭੈ ਕਰਤਾਰਾ ਮੂਰਛਾ ਨਿਜ ਕਰਦੈ ਕਰੀਐ ਸਭ ਬੈਰਨ ਕੋ ਆਜ ਸੰਘਰੀਐ ਪੂਰਨ ਹੋਏ ਹਮਾਰੀ ਆਸਾ ਤੂਰ ਭਜਨ ਕੀ ਰਹੈ ਪਿਆਸਾ ਤੁਮੈ ਛਾਡੂ ਕੋਈ ਅਵਰ ਨਾ ਧਾਉ ਜੋ ਵਰ ਚਾਹਉ ਸੋ ਤੁਮਤੇ ਪਾਉ ਸੇਵਕ ਸਿੱਖੋ ਹਮਾਰੀ ਤਾਰੀਐ ਚੁੰ ਚੁੰ ਸਤਰੂ ਹਮਾਰੀ ਮਾਰੀਐ ਆਪ ਹਾਥ ਦੈ ਮੁਝੈ ਉਵਰੀਐ ਮਰਨ ਕਾਲ ਕਾ ਤਰਾਸਨ ਵਰੀਐ ਹੂ ਜੋ ਸਦਾ ਹਮਾਰੀ ਪਛਾਤਾ ਸ੍ਰੀ ਅਸਤੁਜ ਜੂ ਕਰਿਓ ਹੂ ਰੱਛਾ ਰਾਖ ਲਿਹੁ ਮੋਹਿ ਰਾਖਣ ਹਾਰੀ ਸਾਹਿਬ ਸੰਤ ਸਹਾਈ ਪਿਆਰੀ दीन वंद दुष्टन के हंता तुम हो पुरी चतुर्दश कंता कालपई ब्रह्मा भक्तरा कालपई शिवजू अवतरा कालपई कर बिसन प्रकाश सकल काल का की आत्माशा जवन काल योगी शिव कीओ भेदराज ब्रह्मा जू थियो ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੀਂ ਹਮਾਰਾ ਜਵਨ ਕਾਲ ਸਭ ਜਗਤ ਬਨਾਇਉ ਦੇਵ ਦੇ ਤੂੰ ਜਚਨ ਉਪਜਾਇਉ ਆਦ ਅੰਤ ਇਕ ਐਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੀ ਸકલ ਪ੍ਰਜਾ ਜਿਨੇ ਆਪ ਸਵਾਰੀ ਦੇਵਕਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਪਲ ਮੂ ਵਦ ਕੀਓ ਘਟ ਘਟ ਕੇ ਅੰਤਰ ਕੀ ਜਾਣ ਤ ਭਲੇ ਬੁਰੇ ਕੀ ਪੀਰ ਪਛਾਨ ਤ ਚੀਤੀ ਤੇ ਕੁੰਚਰ ਅਸੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੀ ਸੁਖੀ ਇਕ ਏਕ ਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਨੈ ਜਬ ਉਹ ਕਰਖ ਕਰਾ ਕਰਤਾ ਰਾ ਪ੍ਰਜਾ ਧਰਤ ਤਬ ਦੇਹ ਅਪਾਰਾ ਜਬ ਆਕਰਖ ਕਰਤ ਹੋ ਕਬਹੂ ਤੁਮ ਮੈਂ ਮਿਲਤ ਦੇਹ ਧਰ ਸਭੂ ਜੀਤੇ ਬਦਨ ਸ੍ਰਿਸ਼ਟ ਸਭ ਧਾਰੇ ਆਪ ਆਪਣੀ ਬੂਝ ਉਚਾਰੈ ਤਉਮ ਸਾਭੀ ਤੇ ਰਹਤ ਨਿਰਾਲਮ ਜਾਣਤ ਵੀਦ ਭੀਦ ਅਰ ਆਲਮ ਨਿਰੰਕਾਰ ਨਿਰਵਿਕਾਰ ਨਲੰਭੂ ਆਦ ਅਨੀਲ ਅਨਾਦ ਸੰਭੂ ਤਾ ਕਾ ਮੂੜੁ ਚਾਰਤ ਭੀਦਾ ਜਾ ਕੋ ਭੀ ਬਨਾ ਪਾਵਤ ਵਿਦਾ ਤਾ ਕੋ ਕਰ ਪਾਹਨ ਅਨੁਮਾਨਤ ਮਹਾ ਮੂੜ ਕਛ ਭੀਦ ਨਾ ਜਾਣਤ ਮਹਾਦੇਵ ਕਉ ਕਹਿਤ ਸਦਾ ਸ਼ਿਵ ਨਿਰੰਕਾਰ ਕਾ ਚੀਨਤ ਨਹਿ ਭਿਵ ਆਪ ਆਪਣੀ ਬੁੱਧ ਹੈ ਜੀਤੀ ਬਰਨਤ ਪੈਨ ਪੈਨ ਤੁਹਿ ਤੀਤੀ ਤੁਮਰਾ ਲਖਾ ਨਾ ਜਾਈ ਪਸਾਰਾ ਕਿਹ ਵਿਦ ਸਜਾ ਪ੍ਰਥਮ ਸੰਸਾਰ ਏਕੈ ਰੂਪ ਅਨੂਪ ਸਰੂਪਾ ਰੰਗ ਪਹਿਉ ਰਾਵ ਕਹੀ ਭੂਪਾ ਅੰਡ ਜੀਰ ਜੋ ਸੀ ਤਜ ਕੀਨੀ ਉਤਪੁਜ ਖਾਨ ਬਹੁ ਰਚ ਦੀਨੀ ਕਹੁ ਭੂਲ ਰਾਜਾ ਹੋਇ ਬੈਠਾ ਕਹੁ ਸਿਮਟ ਭਇਉ ਸੰਕਰ ਇਕਾਈਠਾ ਸਿਗਰੀ ਸ੍ਰਿਸ਼ਟ ਦਿਖਾਈ ਅਚੰਭਉ ਆਦ ਜੁਗਾਦ ਸਰੂਪ ਸਵੈਮ ਭਉ ਅਵਰਛਾ ਮੇਰੀ ਤੁਮ ਕਰੋ ਸਿਖੋ ਉਬਾਰੂ ਔ ਸਿਖੋ ਸੰਘਰੂ ਦੋਸ਼ਟ ਜਿਤੇ ਉਠਵਤ ਉਤਪਾਤਾ ਸਕਲ ਮਲੀਸ਼ ਕਰੂ ਰਣ ਘਾਤਾ ਜੀ ਅਸ ਤੁਜ ਤਵ ਸਰਨੀ ਪਰਿ ਤਿਨ ਕੇ ਦੋਸ਼ ਦੁਖਤ ਹੋਇ ਮਰੀ ਪੁਰਖ ਜਵਨ ਪਗ ਪਰਿ ਤਿਹਾਰੀ ਤਿਨ ਕੀ ਤੁਮ ਸੰਕਟ ਸਵਟਾਰੇ ਜੋ ਕਲ ਕੋ ਇਕ ਵਾਰ ਧਿਆ ਹੈ ਤਾਂ ਕੇ ਕਾਲ ਨਿਕਟ ਨਹਿ ਰਖਾ ਹੋਏ ਤਾਹੀਂ ਸਭ ਕਾਲਾ ਦੁਸ਼ਟ ਰਸ਼ਟ ਟਰੇ ਤਤਕਾਲਾ ਕਿਰਪਾ ਦ੍ਰਿਸ਼ਟੋ ਤਨ ਜਾਇਨੇ ਹਰ ਹੂ ਤਾਂ ਕਿ ਤਾਪ ਤਨ ਕਮਹਿ ਹਰ ਹੂ ਰਿੱਧ ਸਿੱਧ ਘਰਮ ਸਭ ਹੋਈ ਦੁਠ ਸ਼ਾਸਵੈ ਫਕੈ ਨਾ ਕੋਈ ਏਕ ਬਾਰ ਜਿਨ ਤੁਮੈ ਸੰਭਾਰਾ ਕਾਲ ਫਾਸਤੇ ਤਾਹੀਂ ਉਬਾਰਾ ਜੇ ਨਰਨਾਮ ਤਿਹਾਰੂ ਕਹਾ ਦਾਰਦ ਦੁਸ਼ਟ ਦੂਹਤੇ ਰਹਾ ਖੜਗ ਕੀਤ ਮੈਂ ਸ਼ਰਨ ਤਿਹਾਰੀ ਆਪ ਹਾਥ ਦੇ ਲਿਹੁ ਉਬਾਰੀ ਸਰਬ othorਮੋ ਹੋ ਸਹਾਈ ਦੁਸ਼ਟ ਦੂਹਤੇ ਲਿਹੁ ਬਚਾਈ ਕਿਰਪਾ ਕਰੀ ਹਮ ਪਰ ਜਗ ਮਾਤਾ ਗ੍ਰੰਥ ਕਰਾ ਪੂਰਨ ਸ਼ੁਭ ਰਾਤਾ ਕਲ ਵਖੋ ਸਕਲ ਦੇਹ ਕੋ ਹਰਤਾ ਡੋਟ ਦੁਖਿਨ ਕੋ ਠੇ ਕਰਤਾ ਸ੍ਰੀ ਅਸ ਤੁਜ ਜਬ ਭਈ ਦਇਆਲਾ ਪੂਰਨ ਕਰ ਗ੍ਰੰਥ ਤਤਕਾਲ ਮਨ ਵਾਸ਼ਤ ਫਲ ਪਾਵੈ ਸੂਈ ਦੁਖ ਨਾ ਤਸੈ ਵਿਆਪਤ ਕੋਈ ਅੜਲ ਸੁਨੈ ਗੰਗ ਜੋ ਜਾਹੇ ਸੂਰਤ ਨਾ ਪਾਵਈ ਸੁਨੈ ਮੂੜ ਚਿਤ ਲਾਈ ਚਤੁਰਤਾ ਆਵਈ ਦੂਖ ਦਰਦ ਭਉ ਨਿਕਟ ਨਾ ਤਿੰਨ ਨਰ ਕੀ ਰਹਿ ਉਹ ਜੋ ਜਾ ਕੀ ਇਕ ਵਾਰ ਚੌਪਈ ਕੂ ਕਹੈ ਚੌਪਈ ਨੰਬਰ 17 ਹੈ ਸਹਸ ਪਣੀਜੈ ਅਰਧ ਸਹਸ ਫੁਣਤੀਨ ਕਿਹਿਜੈ ਭਾਦਰਵ ਸੁਦੀ ਅਸ਼ਟਮੀ ਰਵੀਵਾਰਾ ਤੀਰ ਸਤ ਦਰਵ ਗ੍ਰੰਥ ਸਧਾਰਾ ਸਵਯਾ ਪੈ ਗਹਿ ਜਵਤੀ ਤੁਮਰੀ ਤਵਤੇ ਕੋ ਆਖ ਤਰੇ ਨਹੀਂ ਆਨਿਉ ਰਾਮ ਰਹੀਮ ਪ੍ਰਾਨ ਕੁਰਾਨ ਅਨੇਕ ਕਹੈ ਮਤ ਏਕ ਨਾ ਮੰਨਿਉ ਸਿਮਰਤ ਸਾਸਰ ਵੀਦ ਸਭ ਹੈ ਬਹੁ ਭੀਦ ਕਹੈ ਹਮ ਏਕ ਨਾ ਜਾਣਿਉ ਫਿਰਿ ਆਪਾਨੋ ਕਿਰਪਾ ਤੁਮਰੀ ਕਰ ਮੈਂ ਨਾ ਕਹਉ ਸਭ ਤੂ ਹੀ ਵਖਾਨਿਉ ਦੋਹਰਾ ਸਗਲ ਦੁਆਰ ਕੋ ਛਾੜ ਕੇ ਗਯੋ ਤਹਾਰੂ ਦਵਾਰ ਬਾਹੇ ਗਹੇ ਕੀ ਲਾ ਜੀ ਅਸ ਗੋਬਿੰਦ ਦਾਸ ਤਹਾਰ ਇਕ ਓ ਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ 10ਵੀਂ ਚੌਪਈ